ਕਿਹਾ ਸੀ ਧੰਨਵਾਦ ਹੀ ਕਰਨਾ ਤੇ ਤੁਹਾਨੂੰ ਤਿੰਨ ਚਾਰ ਬੋਲ ਸੁਣਾ ਲਓ। ਇਹ ਗਜ਼ਲ ਦੇ ਤਿੰਨ ਕੁ ਸ਼ੇਰ ਮੈਂ ਵੈਸੇ ਬੋਲ ਕੇ ਸਮਾਪਤ ਪੇਸ਼ ਕਰ ਦਿੰਦੇ ਹਾਂ। ਤੇ ਪਿੱਛੇ ਜੇ ਪੰਜਾਬੀ ਜਾਗਰਣ ਵਿੱਚ ਛਪੀ ਸੀ ਭਾਈ ਲਾਲੋ ਜੀ ਦਾ ਨਾਮ ਕੀ ਉਸ ਭਾਈ ਦੇ ਬਾਬਿਆਂ ਨਾਲ ਬੜਾ ਕਿ ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ, ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ, ਰੁੱਖੀ ਸੁੱਕੀ ਛਕਦਾ ਹੁਣ ਘਰ ਲਾਲੋ ਦੇ। ਤੇ ਚੰਗਾ ਚੋਖਾ ਖਾਣਾ ਨਾ ਉਪਹਾਰ ਮਿਲੇ, ਚੰਗਾ ਚੋਖਾ ਖਾਣਾ ਨਾ ਉਪਹਾਰ ਮਿਲੇ, ਕਿਹੜਾ ਬਾਬਾ ਖੜਦਾ ਹੁਣ ਘਰ ਲਾਲੋ ਦੇ, ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ। ਕਿ ਲਾਲੋ ਅੱਜ ਵੀ ਮਿਹਨਤ ਉਂਝ ਹੀ ਕਰਦਾ ਹੈ, ਲਾਲੋ ਅੱਜ ਵੀ ਮਿਹਨਤ ਉਂਝ ਹੀ ਕਰਦਾ ਹੈ, ਚੁੱਲ੍ਹਾ ਔਖਾ ਤਪਦਾ ਹੁਣ ਘਰ ਲਾਲੋ ਦੇ, ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ। ਕਿ ਹੁਣ ਬਾਬੇ ਦੇ ਦਰਸ਼ਨ ਮਹਿੰਗੇ ਹੋਏ ਨੇ, ਹੁਣ ਬਾਬੇ ਦੇ ਦਰਸ਼ਨ ਮਹਿੰਗੇ ਹੋਏ ਨੇ, ਦੇਹਲੀ ਪੈਰ ਨਾ ਧਰਦਾ ਹੁਣ ਘਰ ਲਾਲੋ ਦੇ, ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ। ਆਖਰੀ ਸ਼ੇਰ ਦਾ ਕਿ ਲਾਲੋ ਜਿੱਥੇ ਹੱਕ ਹਲਾਲ ਦੀ ਖਾਂਦਾ ਹੈ, ਲਾਲੋ ਜਿੱਥੇ ਹੱਕ ਹਲਾਲ ਦੀ ਖਾਂਦਾ ਹੈ, ਨਾਨਕ ਵੀ ਆ ਛਕਦਾ ਹੁਣ ਘਰ ਲਾਲੋ ਦੇ, ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ, ਰੁੱਖੀ ਸੁੱਕੀ ਛਕਦਾ ਹੁਣ ਘਰ ਲਾਲੋ ਦੇ। ਸੋ ਬਹੁਤ ਬਹੁਤ ਧੰਨਵਾਦ। ਤੇ ਇਹਦੇ ਨਾਲ ਹੀ ਮੈਂ ਬੇਨਤੀ ਕਰਾਂ ਸਾਡੇ ਸੱਥ ਦੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਗਲ ਜੀ ਨੂੰ, ਜੋ ਖੁਦ ਬਹੁਤ ਹੀ ਵਧੀਆ ਕਹਾਣੀਕਾਰ ਆ ਤੇ ਵੈਸੇ ਤਾਂ ਹੁਣ ਕਵਿਤਾ ਵਾਲੇ ਪਾਸੇ ਵੀ ਆ ਰਹੇ ਆ, ਕਵਿਤਾ ਗੀਤ ਵਾਲੇ ਪਾਸੇ, ਤੇ ਅੱਜ ਵੈਸੇ ਟਾਈਮ ਬਹੁਤ ਹੋ ਗਿਆ, ਕਹਿੰਦੇ ਮੈਂ ਉਹ ਨਹੀਂ ਬੋਲਣਾ। ਤੇ ਧੰਨਵਾਦ ਉਹਨਾਂ ਦਾ ਬਹੁਤ ਕਿ ਦੋ ਚਾਰ ਕਾਵਿ ਆਪਣੇ ਸ਼ਬਦਾਂ ਨਾਲ। ਗੁਰਮੀਤ ਸਿੰਘ ਜੀ।
ਹਾਂਜੀ, ਸਾਹਿਤਕ ਸੱਥ ਖਰੜ ਦੇ ਸਾਰੇ ਸਮੂਹ ਮੈਂਬਰਾਂ ਨੂੰ ਤੇ ਪ੍ਰਧਾਨਗੀ ਮੰਡਲ 'ਤੇ ਬੈਠੇ ਸਾਰੇ ਦੋਸਤਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅਤੇ ਅੱਜ ਦੋ ਪਰਚੇ ਪੜ੍ਹੇ ਗਏ ਕਿਤਾਬ ਦੇ, ਜੋ ਵੀ ਸਾਨੂੰ ਪਰਚਿਆਂ ਦੇ ਵਿੱਚ ਸਾਨੂੰ ਲੇਖਕਾਂ ਨੇ ਦੱਸਿਆ ਕਿ ਬੜੀ ਵਧੀਆ ਕਿਤਾਬ ਹੈ, ਅਤੇ ਕਿਤਾਬ ਵੀ ਮੈਨੂੰ ਮਿਲ ਗਈ। ਮੈਂ ਰਾਈਟਰ ਨੂੰ ਇਹਦੀ ਵਧਾਈ ਦਿੰਦਾ, ਕਿਉਂਕਿ ਲਿਖਣਾ ਬੜਾ ਔਖਾ ਹੈ, ਟਾਈਮ ਕੱਢਣਾ ਬੜਾ ਔਖਾ ਹੈ, ਅਤੇ ਇਹ ਵੀ ਇੱਕ ਸਾਧਨਾ ਹੈ, ਲਿਖਣਾ ਬੜੀ ਵੱਡੀ ਸਾਧਨਾ ਹੈ। ਲੇਖਕ ਲੋਕ ਜਿਹੜੇ ਨਾ ਆਮ ਲੋਕਾਂ ਨਾਲੋਂ ਵੱਖਰੇ ਹੁੰਦੇ ਆ। ਇਹ ਆਮ ਲੋਕ ਨਹੀਂ ਹੈਗੇ। ਜੇ ਤੁਸੀਂ ਕਹੋ ਨਾ ਵੀ ਅਸੀਂ ਇੱਥੇ ਆ ਕੇ ਬਹਿ ਗਏ ਅਤੇ ਦੁਨੀਆ ਬਹੁਤ ਤੁਰੀ ਫਿਰਦੀ ਆ, ਉਹ ਨਹੀਂ ਲਿਖਦੀ। ਆਪਾਂ ਲਿਖਦੇ ਹਾਂ, ਅਸੀਂ ਟਾਈਮ ਕੱਢਦੇ ਹਾਂ, ਸਾਡੇ ਅੰਦਰੋਂ ਲਫ਼ਜ਼ ਫੁੱਟਦੇ ਆ, ਜੋ ਪਤਾ ਲਫ਼ਜ਼ ਆਉਂਦੇ ਆ ਅਸੀਂ ਉਹਨਾਂ ਨੂੰ ਕਾਗਜ਼ ਦੀ ਇੱਕ 'ਤੇ ਝਰੀਟਦੇ ਹਾਂ, ਅਤੇ ਇਹ ਸਾਡੀ ਇੱਕ ਅਲੱਗ ਤਰ੍ਹਾਂ ਦੀ ਐਕਟੀਵਿਟੀ ਹੈ ਹੋਰਾਂ ਲੋਕਾਂ ਦੇ ਨਾਲੋਂ। ਇਸ ਲਈ ਤੁਸੀਂ ਅਲੱਗ ਕਿਸਮ ਦੇ ਬੰਦੇ ਹੋ ਜਿਹੜੇ ਇੱਥੇ ਬੈਠੇ ਹੋ। ਅਤੇ ਮੈਂ ਕਵੀ ਲੋਕਾਂ ਨੂੰ ਇੱਕ ਬੇਨਤੀ ਕਰਦਾ, ਜਦੋਂ ਵੀ ਆਪਾਂ ਆਉਂਦੇ ਹਾਂ ਨਾ, ਆਪਣੀ ਆਪਣੀ ਕਵਿਤਾ ਸੁਣਾਈ ਤੇ ਆਪਣੇ ਆਪਣੇ ਘਰ ਨੂੰ। ਬਾਕੀ ਜਿਹੜਾ ਪ੍ਰਧਾਨਗੀ ਮੰਡਲ ਹੈ ਨਾ, ਉਹ ਖਾਲੀ ਕੁਰਸੀਆਂ ਨੂੰ ਆਪਣਾ ਪ੍ਰਧਾਨ ਪ੍ਰਧਾਨਗੀ ਭਾਸ਼ਣ ਦਿੰਦਾ ਹੁੰਦਾ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਇੱਥੇ ਆਏ ਹੋ, ਪਲੀਜ਼ ਵੀ ਸਾਰੇ ਇੱਥੇ ਬੈਠ ਕੇ ਸੁਣੋ। ਨਹੀਂ ਤਾਂ ਹਰ ਇੱਕ ਬੰਦਾ ਕਹਿੰਦਾ ਮੈਨੂੰ ਬੜਾ ਕਹਿੰਦਾ ਕੰਮ ਹੈ ਘਰ, ਮੈਂ ਚੱਲਿਆ। ਕਹਿਣ ਦੀ ਗੱਲ ਅਲੱਗ ਹੈ, ਦੱਸਦੇ ਵੀ ਨਹੀਂ ਵੀ ਮੈਂ ਜਾਣਾ ਪਿਆ। ਉਹ ਸਿਰਫ ਆਪਣਾ ਨਹੀਂ ਵਾਰੀ ਦੀ ਉਡੀਕ ਕਰਦੇ ਆ ਵੀ ਮੇਰੀ ਵਾਰੀ ਆਵੇ, ਮੈਂ ਸੁਣਾਵਾਂ ਅਤੇ ਜਾਵਾਂ। ਜਿਹੜੇ ਪ੍ਰਬੰਧਕ ਹੈ, ਉਹਨਾਂ ਨੇ ਕਿਵੇਂ ਪ੍ਰਬੰਧ ਕੀਤਾ ਇੱਥੇ ਹੈਂ, ਚਾਹ ਪਾਣੀ ਦਾ ਅਤੇ ਹੋਰ ਬੈਠਣ ਉੱਠਣ ਦਾ, ਕੁਰਸੀਆਂ ਲਾਉਣੀਆਂ, ਸਾਊਂਡ ਦਾ ਪ੍ਰਬੰਧ ਕਰਨਾ, ਅਗਲਾ ਆਪਣੀ ਕਵਿਤਾ ਸੁਣਾ ਕੇ ਘਰੋਂ ਘਰੀ। ਅਤੇ ਇਹ ਵੀ ਇਹਨਾਂ ਦੀ ਬੜੀ ਸਾਧਨਾ ਹੈ। ਵੈਸੇ ਵਾਈਸ ਪ੍ਰੈਜ਼ੀਡੈਂਟ ਹਾਂ, ਮੈਂ ਕਦੇ ਇਹਨਾਂ ਨੂੰ ਟਾਈਮ ਨਹੀਂ ਦੇ ਸਕਿਆ। ਇਹਨਾਂ ਦੀ ਮੈਂ ਬਹੁਤ ਧੰਨਵਾਦ ਕਰਦਾ, ਪਿਆਰਾ ਸਿੰਘ ਰਾਹੀ ਅਤੇ ਆਪਣੇ ਜਸਵਿੰਦਰ ਸਿੰਘ ਕਾਈਨੌਰ। ਇਹਨਾਂ ਨੇ ਸੱਥ ਨੂੰ ਇੱਥੇ ਤੱਕ ਲਿਆਉਣ ਬੜੀ ਵੱਡੀ ਮਿਹਨਤ ਕੀਤੀ ਹੈ। ਇਹ ਸਾਹਿਤਕ ਸੱਥ ਖਰੜ ਮਤਲਬ ਕ੍ਰੀਏਟ ਕੀਤੀ ਨੂੰ ਮੇਰਾ ਖਿਆਲ ਸਾਲ ਡੇਢ ਕੁ ਸਾਲ ਹੀ ਹੋਇਆ, ਅਤੇ ਇਹ ਬੁਲੰਦੀਆਂ 'ਤੇ ਲੈ ਗਏ ਦੋਨੇ ਬੰਦੇ, ਅਤੇ ਕਿੰਨੀਆਂ ਕਿਤਾਬਾਂ ਵੀ ਛਪ ਗਈਆਂ ਸਾਡੀਆਂ। ਅਤੇ ਉਹ ਤੋਂ ਬਾਅਦ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੀ ਸਾਹਿਤਕ ਸੱਥ ਬਹੁਤ ਅੱਗੇ ਜਾਊਗੀ। ਅਤੇ ਜਿੰਨੇ ਵੀ ਆਏ ਅੱਜ ਸਾਹਿਤਕਾਰ ਦੋਸਤ, ਮੇਰੇ ਵੱਲੋਂ, ਸਾਹਿਤਕ ਸੱਥ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। Thank you so much.
ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ ਸਭ ਨੂੰ।
ਬਹੁਤ ਬਹੁਤ ਧੰਨਵਾਦ ਗੁਰਮੀਤ ਸਿੰਗਲ ਜੀ, ਤੇ ਸਾਰਿਆਂ ਦਾ ਇੱਕ ਵਾਰ ਫੇਰ ਕਿਉਂਕਿ ਧੰਨਵਾਦ ਤਾਂ ਉਹਨਾਂ ਨੇ ਕਰਤਾ। ਮੈਂ ਸਿਰਫ ਇੰਨਾ ਹੀ ਕਿ ਸੱਥ ਮੈਂ ਨਹੀਂ ਸਮਝਦਾ ਕਿ ਸਾਡੇ ਕਿਸੇ ਵੀ ਇੱਕ ਜਾਂ ਦੋ ਮੈਂਬਰ ਜਾਂ ਚਾਰ ਮੈਂਬਰਾਂ ਦੀ ਹੈ, ਇਹ ਆਪਣੇ ਸਾਰਾ ਇੱਕ ਪਰਿਵਾਰ ਵਾ। ਅਸੀਂ ਜਦੋਂ ਬਣਾਈ ਸੀ ਉਸ ਟਾਈਮ ਵੀ ਇਹੀ ਇੱਕ ਅਹਿਦ ਲਿਆ ਸੀਗਾ ਕਿ ਆਪਾਂ ਸਾਰੇ ਇੱਕ ਪਰਿਵਾਰਕ ਮੈਂਬਰ ਆ, ਜਿੱਥੇ ਆਪਾਂ ਕਵਿਤਾ, ਆਪਣੇ ਗੀਤਾਂ, ਗਜ਼ਲਾਂ ਦੀ ਸਾਂਝ ਕਰਦੇ ਆ, ਉਸ ਦੇ ਨਾਲ ਆਪਣੇ ਪਰਿਵਾਰਕ ਦੁੱਖ ਸੁੱਖ ਜਿਹੜੇ ਆ ਉਹ ਵੀ ਸਾਂਝੇ ਕਰਦੇ ਆ। ਉਹਨਾਂ ਵਿੱਚ ਸਾਡਾ ਉਸ ਦੀ ਸ਼ਮੂਲੀਅਤ ਹੋਣੀ ਚਾਹੀਦੀ ਆ, ਉਹਦੀ ਜਾਣੀ ਉਹਦੀ ਚਸਕ ਵੀ ਸਾਡੇ ਤੱਕ ਪਹੁੰਚਣੀ ਚਾਹੀਦੀ ਹੈ। ਜੇ ਆਪਾਂ ਸ਼ਾਇਰ ਲੋਕ ਆ, ਲੇਖਕ ਵਾ, ਸਾਡਾ ਦੁਨੀਆ ਤੋਂ ਵੱਖਰਾ ਇੱਕ ਹੁੰਦਾ, ਤੇ ਅਸੀਂ ਜਿੱਥੇ ਦੁਨੀਆ ਦੇ ਹੋਰ ਸਮਾਜ ਦੇ ਦੁੱਖਾਂ ਸੁੱਖਾਂ ਨੂੰ ਮਹਿਸੂਸ ਕਰਕੇ ਸ਼ਿੱਦਤ ਨਾਲ ਲਿਖਦੇ ਆ, ਤਾਂ ਜਿਹੜੇ ਸਾਡੇ ਸਾਥੀ ਲੇਖਕ ਵਾ, ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਦੁੱਖ ਸੁੱਖ ਵਾ, ਤਾਂ ਉਹ ਸਾਨੂੰ ਪਹਿਲਾਂ ਸਾਡੇ ਤੱਕ ਪਹੁੰਚਦਾ ਪਹੁੰਚਣਾ ਚਾਹੀਦਾ ਮੈਂ ਸਮਝਦਾ। ਤੇ ਅਸੀਂ ਇਹੀ ਚੀਜ਼ ਨੂੰ ਮਹਿਸੂਸ ਕਰਦੇ ਹਾਂ ਤੇ ਅਸੀਂ ਇਹੀ ਸਾਂਝ ਲੈ ਕੇ ਤੁਰੇ ਹਾਂ, ਤੇ ਉਸ ਤਰ੍ਹਾਂ ਹੀ ਸਾਡਾ ਪਰਿਵਾਰ ਵਧਿਆ ਫੁੱਲਿਆ ਤੇ ਤਾਂ ਹੀ ਕਰਕੇ। ਤੇ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰ ਫਿਰ ਧੰਨਵਾਦ। ਤੇ ਅੱਜ ਕਿਉਂਕਿ ਦੀਵਾਲੀ ਆਉਂਦੀ, ਇੱਕ ਵਾਰ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਖੁਸ਼ੀਆਂ ਖੇੜੇ ਨਾਲ ਸਾਰੇ ਜਾਣੇ ਦੀਵਾਲੀ ਮਨਾਉਣ। ਤੇ ਇਸ ਤਿਉਹਾਰ ਦੇ ਹੁੰਦਿਆਂ ਹੋਇਆਂ ਵੀ ਤੁਸੀਂ ਸਵੇਰ ਤੋਂ ਲੈ ਕੇ ਇੱਥੇ ਇੰਨਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।